ਧੀਆਂ ਬਾਰੇ ਇਹ ਗੱਲ ਤੇ ਧਾਰਨਾ ਆਮ ਸੁਣਨ ਨੂੰ ਮਿਲਦੀ ਹੈ ਕਿ ਉਹ ਹਰ ਵੇਲੇ ਆਪਣੇ ਮਾਪਿਆਂ ਦਾ ਸੁੱਖ ਮੰਗਦੀਆਂ ਹਨ। ਉਹ ਪੇਕੇ ਘਰ ਹੋਣ ਜਾਂ ਆਪਣੇ ਸਹੁਰੇ ਘਰ, ਉਹਨਾਂ ਦੇ ਮਨਾਂ ਵਿੱਚ ਆਪਣੇ ਮਾਪਿਆਂ ਨੂੰ ਹਰ ਵੇਲੇ ਸੁਖੀ ਵੇਖਣ ਦੀ ਤਾਂਘ ਰਹਿੰਦੀ ਹੈ। ਵਿਆਹ ਤੋਂ ਪਹਿਲਾਂ ਉਹ ਆਪਣੇ ਪੇਕੇ ਘਰ ਵੱਧ ਤੋਂ ਵੱਧ ਘਰ ਦਾ ਕੰਮਕਾਰ ਕਰਨ ਲਈ ਯਤਨਸ਼ੀਲ ਰਹਿੰਦੀਆਂ ਹਨ। ਉਹਨਾਂ ਦੇ ਵਿਆਹ ਤੋਂ ਪਹਿਲਾਂ ਭਰਜਾਈਆਂ ਦੇ ਆਉਣ 'ਤੇ ਪਰਿਵਾਰ ਦੇ ਮਾਹੌਲ 'ਚ ਬਦਲਾਅ ਆਉਣ 'ਤੇ ਉਹਨਾਂ ਦੀ ਭੂਮਿਕਾ ਹੋਰ ਵੀ ਮਹੱਤਵਪੂਰਨ ਹੋ ਜਾਂਦੀ ਹੈ। ਕੁਝ ਧੀਆਂ ਦੇ ਪੇਕਿਆਂ ਤੋਂ ਕਦੇ ਵੀ ਠੰਡੀਆਂ ਹਵਾਵਾਂ ਨਹੀਂ ਆਉਂਦੀਆਂ। ਜਿਹੜੀਆਂ ਧੀਆਂ ਵਿਆਹ ਤੋਂ ਬਾਅਦ ਆਪਣੇ ਸਹੁਰੇ ਤੁਰ ਜਾਣ ਤੋਂ ਬਾਅਦ ਵੀ ਆਪਣੇ ਪੇਕੇ ਘਰ ਨੂੰ ਝੂਰਦੀਆਂ ਰਹਿੰਦੀਆਂ ਹਨ, ਆਪਣੇ ਪੇਕੇ ਘਰ 'ਚ ਦਖਲਅੰਦਾਜ਼ੀ ਕਰਦੀਆਂ ਰਹਿੰਦੀਆਂ ਹਨ, ਆਪਣੇ ਭਰਾ ਭਰਜਾਈਆਂ ਨੂੰ ਟੋਕਾ ਟਾਕੀ ਕਰਦੀਆਂ ਰਹਿੰਦੀਆਂ ਨੇ, ਉਹਨਾਂ ਦੇ ਵਿਰੁੱਧ ਆਪਣੇ ਮਾਪਿਆਂ ਦੇ ਕੰਨ ਭਰਦੀਆਂ ਰਹਿੰਦੀਆਂ ਨੇ। ਸਹੁਰੇ ਘਰ ਦੀ ਆਰਥਿਕ ਸਥਿਤੀ ਚੰਗੀ ਹੋਣ ਤੇ ਆਪਣੇ ਪੇਕਿਆਂ ਵੱਲੋਂ ਬਹੁਤ ਕੁਝ ਦਿੱਤੇ ਜਾਣ ਦੇ ਬਾਵਜੂਦ ਵੀ ਹਰ ਵੇਲੇ ਆਪਣੇ ਪੇਕਿਆਂ ਤੋਂ ਕੁਝ ਨਾ ਕੁਝ ਲੈ ਜਾਣ ਦੀ ਇੱਛਾ ਰੱਖਦੀਆਂ ਨੇ। ਪੇਕਿਆਂ ਵੱਲੋਂ ਦਿਨ ਤਿਉਹਾਰਾਂ 'ਤੇ ਆਪਣੀ ਸਮਰੱਥਾ ਅਨੁਸਾਰ ਕੁਝ ਦਿੱਤੇ ਜਾਣ 'ਤੇ ਵੀ ਉਹ ਸੰਤੁਸ਼ਟ ਨਹੀਂ ਹੁੰਦੀਆਂ। ਪੇਕੇ ਘਰ ਆ ਕੇ ਆਪਣੇ ਭਰਾ ਭਰਜਾਈਆਂ ਦੀ ਉਹ ਨਿੰਦਿਆ ਕਰਦੀਆਂ ਰਹਿੰਦੀਆਂ ਨੇ। ਆਪਣੀਆਂ ਭਰਜਾਈਆਂ ਦੇ ਕੰਮਕਾਰ ਦੀ ਵੀ ਨਿੰਦਿਆ ਕਰਦੀਆਂ ਰਹਿੰਦੀਆਂ। ਉਹਨਾਂ ਉੱਤੇ ਇਲਜ਼ਾਮ ਲਗਾਉਂਦੀਆਂ ਹਨ ਕਿ ਉਹ ਉਹਨਾਂ ਦੇ ਮਾਪਿਆਂ ਨੂੰ ਨਹੀਂ ਝੱਲਦੀਆਂ। ਉਹਨਾਂ ਦੇ ਵਿਰੁੱਧ ਆਪਣੇ ਭਰਾਵਾਂ ਦੇ ਕੰਨ ਭਰਦੀਆਂ ਹਨ। ਭਰਾਵਾਂ ਦੇ ਝਗੜਿਆਂ 'ਚ ਦਖਲਅੰਦਾਜ਼ੀ ਕਰਦੀਆਂ ਹਨ। ਪੇਕੇ ਘਰ ਆਉਣ 'ਤੇ ਆਪਣੇ ਤੇ ਆਪਣੇ ਪਤੀ ਦੀ ਚੰਗੀ ਸੇਵਾ ਨਾ ਹੋਣ ਦਾ ਰੌਲਾ ਪਾਉਂਦੀਆਂ ਰਹਿੰਦੀਆਂ ਨੇ। ਇੱਕ ਧੀ ਹੋਣ ਦੇ ਨਾਤੇ ਉਹ ਜੋ ਕੁਝ ਚਾਹੁੰਦੀਆਂ ਹੁੰਦੀਆਂ ਨੇ, ਉਹ ਕੁਝ ਇੱਕ ਨੂੰਹ ਹੋਣ ਦੇ ਨਾਤੇ ਨਹੀਂ ਕਰਦੀਆਂ। ਜੇਕਰ ਹਰ ਧੀ ਇਹ ਚਾਹੁੰਦੀ ਹੈ ਕਿ ਉਹਨਾਂ ਦੇ ਪੇਕੇ ਘਰ 'ਚ ਸੁੱਖ ਸਾਂਦ ਬਣੀ ਰਹੇ, ਉਹਨਾਂ ਦੇ ਪੇਕੇ ਘਰ ਤੋਂ ਠੰਡੀਆਂ ਹਵਾਵਾਂ ਆਉਣ ਤੇ ਉਹਨਾਂ ਦਾ ਪੇਕਾ ਘਰ ਰਸਦਾ ਵਸਦਾ ਰਹੇ, ਤਾਂ ਸਭ ਤੋਂ ਪਹਿਲਾਂ ਉਸਨੂੰ ਆਪਣੀ ਸੋਚ ਬਹੁਤ ਹੀ ਖੁੱਲ੍ਹ ਕੇ ਬਹੁਤ ਹੀ ਵੱਡੀ ਬਣਾਉਣੀ ਪਵੇਗੀ। ਉਸਨੂੰ ਇੱਕ ਆਦਰਸ਼ ਧੀ ਤੇ ਆਦਰਸ਼ ਨੂੰਹ ਦੀ ਭੂਮਿਕਾ ਨਿਭਾਉਣੀ ਪਵੇਗੀ। ਪੇਕੇ ਘਰ ਦੇ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਬੰਦ ਕਰਨੀ ਪਵੇਗੀ। ਭਰਾ ਭਰਜਾਈਆਂ ਦੇ ਝਗੜਿਆਂ 'ਚ ਨਿਰਪੱਖ ਹੋ ਕੇ ਰਹਿਣਾ ਪਵੇਗਾ। ਜ਼ਰੂਰਤ ਤੋਂ ਵੱਧ ਪੇਕੇ ਘਰ ਜਾਣ ਤੋਂ ਗੁਰੇਜ਼ ਕਰਨਾ ਪਵੇਗਾ। ਭਰਾ ਭਰਜਾਈਆਂ ਦੀ ਆਲੋਚਨਾ ਕਰਨ ਤੋਂ ਬਚਣਾ ਹੋਵੇਗਾ। ਭਰਜਾਈਆਂ ਦੇ ਕੰਮਕਾਜ ਤੇ ਉਹਨਾਂ ਦੇ ਵਿਵਹਾਰ ਬਾਰੇ ਕੁਝ ਵੀ ਕਹਿਣ ਤੋਂ ਦੂਰ ਰਹਿਣਾ ਹੋਵੇਗਾ। ਆਪਣੇ ਪੇਕੇ ਘਰ ਦੇ ਮਾਮਲਿਆਂ ਵਿੱਚ ਜ਼ਰੂਰਤ ਤੋਂ ਵੱਧ ਆਪਣੀ ਅਕਲ ਨਹੀਂ ਦਿਖਾਉਣੀ ਹੋਵੇਗੀ। ਆਪਣੇ ਪੇਕੇ ਘਰ ਦੀਆਂ ਗੱਲਾਂ ਆਂਢੀਆਂ ਗੁਆਂਢੀਆਂ ਤੇ ਰਿਸ਼ਤੇਦਾਰਾਂ ਕੋਲ ਨਹੀਂ ਕਰਨੀਆਂ ਹੋਣਗੀਆਂ।
ਆਪਣੇ ਸਹੁਰੇ ਘਰ ਦੇ ਅਮੀਰ ਹੋਣ ਦੀ ਆਪਣੇ ਭਰਾ ਭਰਜਾਈਆਂ ਨੂੰ ਧੌਂਸ ਨਹੀਂ ਵਿਖਾਉਣੀ ਹੋਵੇਗੀ। ਵਿਸ਼ੇਸ਼ ਦਿਨ ਤਿਉਹਾਰਾਂ 'ਤੇ ਪੇਕੇ ਘਰ ਤੋਂ ਜੋ ਕੁਝ ਵੀ ਮਿਲ ਜਾਵੇ, ਉਸ ਨੂੰ ਖਿੜੇ ਮੱਥੇ ਮਨਜ਼ੂਰ ਕਰਨਾ ਹੋਵੇਗਾ। ਜੇਕਰ ਪੇਕੇ ਆ ਕੇ ਸੇਵਾ ਪਾਣੀ ਵਿੱਚ ਕੋਈ ਕਮੀ ਰਹਿ ਜਾਵੇ ਤਾਂ ਉਸ ਨੂੰ ਉਛਾਲਣਾ ਨਹੀਂ ਚਾਹੀਦਾ। ਇਹ ਕੋਈ ਜ਼ਰੂਰੀ ਨਹੀਂ ਕਿ ਪੇਕਿਆਂ ਤੋਂ ਠੰਡੀਆਂ ਹਵਾ ਅਮੀਰੀ ਨਾਲ ਹੀ ਆਉਂਦੀਆਂ ਨੇ। ਠੰਡੀ ਹਵਾ ਪਰਿਵਾਰਿਕ ਰਿਸ਼ਤਿਆਂ ਦੇ ਨਿੱਘ, ਇੱਕ ਦੂਜੇ ਨਾਲ ਮੇਲ-ਜੋਲ, ਸਦਭਾਵ ਰੱਖਣ ਤੇ ਸਹਿਯੋਗ ਕਰਨ ਨਾਲ ਵੀ ਆਉਂਦੀ ਹੈ।